ਕੁੱਤੇ ਨੋਚ-ਨੋਚ ਕੇ ਖਾ ਗਏ 9 ਸਾਲ ਦੇ ਮਾਸੂਮ ਨੂੰ।
ए बाबुआ।
ਆਪਣੀ ਮਾਂ ਦੇ ਨਾਲ ਆਇਆ ਸੀ ਰਿਸ਼ਤੇਦਾਰਾਂ ਨੂੰ ਮਿਲਣ।
हितवा के पिलवा खइलस।
ਖੇਤਾਂ 'ਚ ਘੇਰ ਕੇ ਅਵਾਰਾ ਕੁੱਤਿਆਂ ਨੇ ਕੰਨ, ਗਲੇ ਤੇ ਛਾਤੀ ਸਣੇ ਖਾਧਾ ਮਾਸੂਮ। ਖਬਰ ਜਗਰਾਉਂ ਦੇ ਨੇੜੇ ਕਸਬਾ ਮੁੱਲਾਂਪੁਰ ਦਾਖਾਂ ਦੇ ਪਿੰਡ ਮੋਹੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਵਾਰਾ ਕੁੱਤਿਆਂ ਦੇ ਵੱਲੋਂ ਇੱਕ 9 ਸਾਲ ਦੇ ਮਾਸੂਮ ਨੂੰ ਨੋਚ-ਨੋਚ ਕੇ ਖਾ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ 9 ਸਾਲ ਦਾ ਮਾਸੂਮ ਬੱਚਾ ਸੰਜੀਵ ਸ਼ਾਹ ਜਿਸ ਦਾ ਨਾਮ ਸੀ, ਅਜੇ ਥੋੜੇ ਦਿਨ ਪਹਿਲਾਂ ਹੀ ਬਿਹਾਰ ਤੋਂ ਆਪਣੇ ਰਿਸ਼ਤੇਦਾਰਾਂ ਨੂੰ ਆਪਣੀ ਮਾਂ ਦੇ ਨਾਲ ਮਿਲਣ ਪਿੰਡ ਮੋਹੀ ਦੇ ਵਿੱਚ ਆਇਆ ਹੋਇਆ ਸੀ ਤੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਹੁਣ ਮੰਗ ਕੀਤੀ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਨੂੰ ਨੱਥ ਪਾਉਣ ਦੇ ਲਈ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ। ਇਸ ਮੌਕੇ ਪਿੰਡ ਵਾਸੀਆਂ ਤੇ ਮ੍ਰਿਤਕ ਬੱਚੇ ਦੇ ਰਿਸ਼ਤੇਦਾਰਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਬੱਚੇ ਦੇ ਰਿਸ਼ਤੇਦਾਰ ਖੇਤਾਂ ਦੇ ਵਿੱਚ ਆਲੂ ਪੁੱਟਣ ਦਾ ਕੰਮ ਕਰਦੇ ਨੇ। ਇਹ ਬੱਚਾ ਆਪਣੀ ਮਾਂ ਦੇ ਨਾਲ ਕੁਝ ਦਿਨ ਪਹਿਲਾਂ ਹੀ ਬਿਹਾਰ ਤੋਂ ਆਇਆ ਸੀ ਤੇ ਖੇਤਾਂ ਦੇ ਵਿੱਚ ਖੇਡਦਾ ਖੇਡਦਾ ਕਣਕ ਦੇ ਖੇਤਾਂ ਦੇ ਵੱਲ ਨੂੰ ਚੱਲ ਜਾਂਦਾ ਹੈ, ਜਿੱਥੇ ਅਵਾਰਾ ਕੁੱਤਿਆਂ ਨੇ ਇਸ ਨੂੰ ਘੇਰ ਲਿਆ ਤੇ ਇਸ ਦੇ ਕੰਨ, ਗਲੇ ਤੇ ਛਾਤੀ ਨੂੰ ਜਗ੍ਹਾ ਜਗ੍ਹਾ ਤੋਂ ਖਾ ਲਿਆ। ਜਦੋਂ ਤੱਕ ਇਸ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਤਾਂ ਉਦੋਂ ਤੱਕ ਇਸ ਬੱਚੇ ਦੀ ਮੌਤ ਹੋ ਚੁੱਕੀ ਸੀ। ਸਾਰੇ ਪਿੰਡ ਵਾਸੀਆਂ ਨੇ ਇਹਨਾਂ ਅਵਾਰਾ ਕੁੱਤਿਆਂ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ ਕਿ ਇਹਨਾਂ ਦੇ ਉੱਤੇ ਨੱਥ ਜਿਹੜੀ ਪਾਉਣੀ ਚਾਹੀਦੀ ਹੈ। ਪਿੰਡ ਵਾਸੀਆਂ ਨੂੰ ਇਹਨਾਂ ਅਵਾਰਾ ਕੁੱਤਿਆਂ ਤੋਂ ਛੁਟਕਾਰਾ ਜਿਹੜਾ ਮਿਲ ਸਕੇ, ਇਹ ਮੰਗ ਪਿੰਡ ਵਾਸੀਆਂ ਦੇ ਵੱਲੋਂ ਕੀਤੀ ਗਈ ਹੈ। ਸੋ ਪਿੰਡ ਵਾਸੀ ਤੇ ਬੱਚੇ ਦੇ ਰਿਸ਼ਤੇਦਾਰ ਇਸ ਮੌਕੇ ਥਾਣਾ ਸੁਧਾਰ ਦੇ ਐਸਐਚਓ ਹੋਰਾਂ ਦੇ ਨਾਲ ਗੱਲਬਾਤ ਕਰਦੇ ਨੇ। ਉਹਨਾਂ ਨੇ ਇਸ ਘਟਨਾ ਦੇ ਬਾਰੇ ਸੰਬੰਧਿਤ ਵਿਭਾਗਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਤੇ ਜਲਦੀ ਹੀ ਇਸ ਮਾਮਲੇ ਦੇ ਵਿੱਚ ਕਾਰਵਾਈ ਵੀ ਕੀਤੀ ਜਾਵੇਗੀ ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ, ਇਹ ਐਸਐਚਓ ਦੇ ਵੱਲੋਂ ਕਿਹਾ ਗਿਆ। ਸੋ ਇਸ ਮੌਕੇ ਤੇ ਸਾਰੇ ਕੀ ਕੁਝ ਕਹਿੰਦੇ ਨਜ਼ਰ ਆਏ ਨੇ, ਆਓ ਸੁਣਦੇ ਹਾਂ।
क्या नाम है आपका?
हमारा काशी नाम है।
क्या बात हुई है?
बात हुई, हम लोग तेर भर रहे थे, बच्चा अचानक कनक के उस पास गया, उधर कुत्ते रहे, इसको चिमर गए। सरदार आवाज़ लगाया कि हाँ तीन कुत्ते रहा।
कितना कुत्ता था? अच्छा।
फिर सरदार आवाज़ लगाया, देखा तो कहता है जाओ देखो, तो कुत्ता तो बच्चे को नहीं फड़ लिया। फिर हम लोग गए अकेले दौड़ के, अकेला मैं गया दौड़ के, कुत्ता मेरे मगर पै गया। फिर मैं इन लोग को हाथ मारा कि आ जाओ यार, जल्दी आ जाओ इधर। फिर वो आए, सब आए, जब हम लोग को देखा कुत्ते, मैंने बंदे सबको देखा, फिर वो छोड़ के भागे।
इसके माँ बाप कहाँ हैं?
इसके दादा दादी हैं, माँ बाप नहीं है।
माँ बाप कहाँ हैं?
माँ, इसका माँ घर में है, इसका जो पिता था वो गुजर गए हैं, इसका दादा दादी ये हैं, इसका चाचा ये है।
कहाँ पिंड रहते हैं वहाँ?
हाँ जी, वो पिंड रहे।
कौन से पिंड?
हमारा बेतिया जिला पड़ता है, गांव खसुआर पड़ता है।
दादा का नाम क्या है?
दादा का नाम इनका शंकर शाह है। बताओ हो।
बेटवा का नाम?
संजीव।
संजीव, आपका नाम?
शंकर शाह।
बेटा का नाम क्या है?
हमारा मुकेश।
बेटे का नाम?
मुकेश साहब तो मर गया है जी।
चलो।
इसका बच्चे का नाम?
संजीव नाम है। संजीव।
ਦੇਖੋ, ਬਹੁਤ ਗਰੀਬ ਬੱਚੇ ਪਰਿਵਾਰ ਦਾ ਬੱਚਾ ਇੱਕ ਤੁਰ ਗਿਆ ਵਾ। ਉਹ ਮਤਲਬ ਇਹ ਉੱਥੇ ਬੱਚਾ ਫਿਰਦਾ ਸੀ ਜਿੱਥੇ ਕੰਮ ਕਰਦੇ ਲੇਬਰ ਮਤਲਬ ਲੱਗੀ ਸੀ ਇਹਨਾਂ ਦੇ ਮਾਂ ਪਿਓ। ਉਹ ਇੱਕ ਟਰਾਲੀ 'ਚ ਆਲੂ ਭਰ ਰਹੇ ਸੀ, ਬੱਚਾ ਕੁਦਰਤੀ ਖੇਡਦਾ ਖੇਡਦਾ ਪਰੇ ਚਲਾ ਗਿਆ, ਉਹ ਕੁੱਤਿਆਂ ਨੇ ਘੇਰ ਲਿਆ, ਕੁੱਤਿਆਂ ਦੀ ਲਪੇਟ 'ਚ ਆ ਗਿਆ ਤਾਂ ਉਹਨੇ ਬਦਾਵਾ ਕਰ ਲਿਆ। ਪਰ ਬੰਦੇ ਛਡਾਉਣ ਵਾਸਤੇ ਵੀ ਗਏ ਨੇ ਉਹਨੂੰ, ਪਰ ਨਹੀਂ ਛੁਡਾ ਪਾਏ ਜਾਂ ਉਹਨੂੰ ਦੰਦ ਮਾਰ ਗਏ ਕੁੱਤੇ।
ਜਿਹੜੇ ਕੁੱਤੇ ਖੂੰਖਾਰ ਸੀ, ਕਿਉਂਕਿ ਆਪਣੇ ਪਿਛਲੇ ਸਮੇਂ ਦੌਰਾਨ ਆਪਣੇ ਇੱਥੇ ਭਨੂੜਾ 'ਚ ਵੀ ਜਾਂ ਹਸਨਪੁਰ 'ਚ ਵੀ ਘਟਨਾਵਾਂ ਵਾਪਰੀਆਂ ਜੀ।
ਨਹੀਂ, ਕੁੱਤਿਆਂ ਦਾ ਸਾਨੂੰ ਕੋਈ ਪਤਾ ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ ਨੌਲੇਜ ਨਹੀਂ।
ਜੀ ਇੱਥੇ ਇੱਕ ਥੋੜ੍ਹੀ ਹੱਡਾ ਰੋੜੀ ਪੈ ਰਹੀ ਹੈ
ਹੱਡਾ ਰੋੜੀ ਹੈ ਜੀ ਨੇੜੇ।
ਹਾਂਜੀ ਜੀ
ਜੀ ਨੇੜੇ, ਉਹਦੇ ਕਰਕੇ ਉੱਥੋਂ ਵੀ ਥੋੜ੍ਹੇ ਬਹੁਤੇ ਕੁੱਤੇ ਆ ਜਾਂਦੇ ਆ, ਜਿਵੇਂ ਕਹੀਏ ਉਹਨਾਂ ਨੂੰ ਮੂੰਹ ਲੱਗਿਆ ਹੋਇਆ, ਮੀਟ ਲੱਗਿਆ ਹੁੰਦਾ, ਜਿਵੇਂ ਕਹੀਏ ਖੂਨ ਲੱਗਿਆ ਹੁੰਦਾ ਮੂੰਹ ਨੂੰ, ਉੱਦਾਂ ਦੇ ਕੁੱਤੇ ਜਿਵੇਂ ਕਹੀਏ ਵੀ ਉਹ ਨੇੜੇ ਹੀ ਪੈਂਦੇ ਇੱਥੋਂ, ਹੱਡਾ ਰੋੜੀ ਸਾਡੇ ਨਾਲ ਹੀ ਆ।
ਜੀ।
ਸਾਨੂੰ ਸ਼ੱਕ ਆ ਵੀ ਉਹਦੇ ਚੋਂ ਵੀ ਆਏ ਹੋਏ ਆ ਇਹ ਕੁੱਤੇ ਜਿਹੜੇ ਆਏ ਹੋਏ ਆ ਇਹਨਾਂ ਨੂੰ ਜਵਾਕ ਇੱਕ।
ਕਿਤੇ ਹਸਨਪੁਰ ਵਾਲੇ ਤਾਂ ਨਹੀਂ ਉੱਧਰ ਇੱਧਰ ਆ ਗਏ ਹੋਣਗੇ?
ਨਹੀਂ, ਉਹ ਵੀ ਨੇੜੇ ਹੀ ਪੈਂਦਾ, ਪਰ ਇੱਥੋਂ ਇੱਕ ਨਾਲ ਹੀ ਹੱਡਾ ਰੋੜੀ ਪੈਂਦੀ ਹੈ, ਜਮਾਂ ਨਾਲ ਹੀ ਪੈਂਦੀ ਹੈ
ਇੱਕ ਨਾਲ ਹੀ ਇੱਥੇ ਨੇੜੇ ਹੀ ਆਪਣੇ
ਅੱਛਾ ਜੀ।
ਜੰਗਪੁਰ ਦੇ ਨਾਲ।
ਰਕਬੇ ਦੇ ਰਾਹ ਜਾਂਦੇ, ਰਕਬੇ ਦੇ ਰਾਹ ਦੇ ਅੱਗੇ ਜਾ।
ਦੇਖਿਆ ਜਾਵੇ ਜੀ, ਪਿੰਡਾਂ ਦੇ ਵਿੱਚ ਪਿਛਲੇ ਸਾਲ ਪਿਛਲੇ ਦਸੰਬਰ ਬੀਤੇ ਦੌਰਾਨ ਐਫਰਟਸ ਕੀਤੇ ਗਏ ਸੀਗੇ ਇਸ ਚੀਜ਼ ਲਈ, ਕੀ ਤੁਹਾਡਾ ਵੀ ਕੋਈ ਐਫਰਟ ਰਹੂਗਾ ਇੱਦਾਂ?
ਹਾਂਜੀ,
ਐਫਰਟ ਦੇਖੋ ਜੀ, ਇਹ ਸਰਕਾਰ ਦੇ ਨਾਲ ਹੀ ਹੋ ਸਕਦਾ, ਜਿਹੜੀ ਨੀਤੀ ਹੁੰਦੀ ਹੈ। ਪਿੰਡ ਲੈਵਲ 'ਤੇ ਅਸੀਂ ਕੁਛ ਨਹੀਂ ਕਰ ਸਕਦੇ।
ਪ੍ਰਸ਼ਾਸਨ ਨੂੰ ਚਾਹੀਦਾ ਜੀ ਕਾਰਵਾਈ ਕਰੇ।
ਜੇ ਹੁਣ ਅਸੀਂ ਪਿੰਡ ਲੈਵਲ 'ਤੇ ਕੁਛ ਕਰਾਂਗੇ ਤਾਂ ਸਾਨੂੰ ਸਰਕਾਰ ਨਹੀਂ ਉਹ ਰੋਕਿਆ ਜਾਊਗਾ ਜਾਂ ਕੋਈ ਵੀ ਇਹਨਾਂ ਚੀਜ਼ਾਂ ਦੇ ਵਿੱਚ ਰੋਕ ਲੱਗ ਜਾਣੀ ਹੈ। ਅਸੀਂ ਪਿੰਡ ਲੈਵਲ 'ਤੇ ਇਸ ਨੂੰ ਕੁਛ ਨਹੀਂ ਕਰ ਸਕਦੇ ਇਸ ਚੀਜ਼ ਬਾਰੇ, ਤਾਂ ਅਸੀਂ ਇੱਕ ਇਹ ਸਰਕਾਰ ਦੇ ਨਾਲ ਸਹਿਯੋਗ ਦੇ ਸਕਦੇ ਹਾਂ ਵੀ ਅਸੀਂ ਇਸ ਚੀਜ਼ ਨੂੰ ਦੇਖੋ।
ਕੀ ਮੰਗ ਕਰਦੇ ਹੋ ਤੁਸੀਂ ਇਸ ਟਾਈਮ?
ਅਸੀਂ ਤਾਂ ਇਹ ਕਹਿੰਦੇ ਵੀ ਜਿੰਨੇ ਵੀ ਅਵਾਰਾ ਕੁੱਤੇ ਆਏ ਪਿੰਡ ਦੇ ਵਿੱਚ ਫਿਰਦੇ ਆ ਜਾਂ ਹੋਰ ਨੇੜੇ ਤੇੜੇ ਪਿੰਡਾਂ 'ਚ ਆ, ਉਹਨਾਂ ਨੂੰ ਥੋੜ੍ਹੀ ਨੱਥ ਪਾਈ ਜਾਵੇ, ਇਹਨਾਂ ਨੂੰ ਕੋਈ ਹੱਲ ਕੀਤਾ ਜਾਵੇ, ਇਹਨਾਂ ਕੁੱਤਿਆਂ ਦਾ ਲੈ ਕੇ ਜਾਇਆ ਜਾਵੇ ਬਸ।
ਉਹਨਾਂ 'ਤੇ ਕੋਈ ਨਾ ਕਾਰਵਾਈ ਕੀਤੀ ਜਾਵੇ ਉਹਨਾਂ ਵੱਲੋਂ ਤਾਂ ਕਿ ਕੁੱਤੇ ਦੂਰ ਹੋ ਜਾਣ।
ਹੋਰ ਨਾ ਕੋਈ ਲਪੇਟ 'ਚ ਆਵੇ ਜੀ ਉਹਦੇ।
ਕਿਉਂਕਿ ਬੱਚੇ ਆ ਦੇਖੋ ਜੀ, ਹੁਣ ਅੱਜ ਇੱਕ ਨੂੰ ਆਇਆ, ਕੱਲ੍ਹ ਇਹ ਦੁਬਾਰਾ ਕਿਸੇ ਹੋਰ ਬੱਚੇ 'ਤੇ ਵੀ ਅਟੈਕ ਹੋ ਸਕਦਾ, ਇਹ 'ਚ ਕੋਈ ਵੱਡੀ ਗੱਲ ਨਹੀਂ। ਅਸੀਂ ਤਾਂ ਇਹ ਕਹਿੰਦੇ ਵੀ ਪਿੰਡ ਲੈਵਲ 'ਤੇ ਇਹ ਕੁੱਤਿਆਂ ਨੂੰ ਲੈ ਕੇ ਜਾਇਆ ਜਾਵੇ ਜਾਂ ਕਾਬੂ ਕੀਤਾ ਜਾਵੇ ਜਾਂ ਇਹਨਾਂ ਨੂੰ ਖਤਮ ਕੀਤਾ ਜਾਵੇ ਕਿਸੇ ਤਰੀਕੇ ਨਾਲ ਵੀ, ਕਿਉਂਕਿ ਹਰ ਪਿੰਡ ਦੇ ਵਿੱਚ ਇਹ ਸਮੱਸਿਆ ਵੱਧ ਰਹੀ ਹੈ। ਆ ਪਿੱਛੇ ਜੇ ਹੁਣ ਥੋੜ੍ਹਾ ਦੇਰ ਪਹਿਲਾਂ ਹੀ ਤੁਸੀਂ ਦੇਖਿਆ ਭਨੋੜਾਂ ਤੇ ਹਸਨਪੁਰ ਦੇ ਵਿੱਚ ਵੀ ਇਹ ਵਾਰਦਾਤਾਂ ਹੋ ਚੁੱਕੀਆਂ।
ਸਰ, ਕੀ ਕਹਿਣਾ ਜਾਂ ਜਿਹੜੀ ਮੋਹੀ ਪਿੰਡ 'ਚ ਇੱਕ ਦਰਦਨਾਕ ਘਟਨਾ ਵਾਪਰੀ ਹੈ ਜੀ?
ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀ ਆਪਣੇ ਕੰਟਰੋਲ ਰੂਮ ਤੋਂ, ਤਾਂ ਅਸੀਂ ਮੌਕੇ 'ਤੇ ਆਏ ਹਾਂ। ਦੇਖਿਆ ਇੱਥੇ ਅਵਾਰਾ ਕੁੱਤਿਆਂ ਨੇ ਜਿਹੜਾ ਇਹ ਬੱਚੇ ਦੇ ਨੂੰ ਜਿਹੜਾ ਉਹਨਾਂ ਦੇ ਕੱਟਣ ਕਰਕੇ ਇਹਦੀ ਮੌਤ ਹੋਈ ਹੈ। ਤੇ ਬਾਕੀ ਪਿੰਡ ਵਾਲਿਆਂ ਨਾਲ ਅਸੀਂ ਕਰਕੇ ਜੋ ਵੀ ਅੱਗੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ, ਕੋਈ ਜੋ ਉਪਰਾਲੇ ਕੀਤੇ ਜਾਣ ਤਾਂ ਕਿ ਆਪਾਂ ਇਹਨਾਂ ਬੱਚਿਆਂ ਦੀ।